ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Panchayati ਚੋਣਾਂ ਨੂੰ ਲੈ ਕੇ ਆਈ ਵੱਡੀ ਅਪਡੇਟ। ਦੱਸ ਦਈਏ ਕਿ Panchayati ਚੋਣ ਚੋਣ ਕਮਿਸ਼ਨ ਨੇ ਕਰ ਦਿੱਤਾ ਵੱਡਾ ਧਮਾਕਾ। ਦੱਸ ਦਈਏ ਕਿ ਜਿਹੜੀ ਵਾਰਡਬੰਦੀ ਹੋਣੀ ਸੀ, ਚੋਣਾਂ ਦੀਆਂ ਲਿਸਟਾਂ, ਯਾਨੀ ਕਿ ਜਿਹੜੀ VOTING ਲਿਸਟਾਂ ਦੀ ਜਿਹੜੀ ਅਪਡੇਟ ਹੋਣੀ ਸੀ, ਉਸ ਨੂੰ ਲੈ ਕੇ ਹੁਣ ਇੱਕ ਵਾਰ ਫਿਰ ਚੋਣ ਕਮਿਸ਼ਨ ਨੇ ਸ਼ਿਕੰਜਾ ਕੱਸ ਦਿੱਤਾ ਹੈ ਆਮ ਆਦਮੀ ਪਾਰਟੀ ਯਾਨੀ ਕਿ ਸੂਬੇ ਦੀ ਸਰਕਾਰ ਤੇ। ਕਿਹਾ ਹੈ ਕਿ Panchayati ਚੋਣਾਂ ਹਰ ਹਾਲ ਦੇ ਵਿੱਚ ਸਤੰਬਰ ਦੇ ਪਹਿਲੇ ਜਾਂ ਦੂਜੇ ਹਫ਼ਤੇ ਹੋਣੀਆਂ ਚਾਹੀਦੀਆਂ ਨੇ। ਇਸ ਨੂੰ ਲੈ ਕੇ ਹੁਣ ਫਿਰ ਦੁਬਾਰਾ ਪੰਜਾਬ ਦੀ ਸਿਆਸਤ ਦੇ ਵਿੱਚ ਹਲਚਲ ਮਚ ਚੁੱਕੀ ਹੈ, ਕਿਉਂਕਿ ਹਾਲੇ ਵੀ ਵਾਰਡਬੰਦੀ ਪ੍ਰੋਪਰ ਤਰੀਕੇ ਨਾਲ ਨਹੀਂ ਹੋਈ, ਨਾ ਹੀ ਜਿਹੜੀਆਂ ਲਿਸਟਾਂ ਨੇ, ਜਿਸ ਜੇ ਵੋਟਰ ਸੂਚੀ ਦੀ ਗੱਲ ਕਰਦੇ ਹਾਂ, ਵੋਟਰ ਸੂਚੀ ਨੂੰ ਲੈ ਕੇ ਹਾਲੇ ਬੜੀਆਂ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਪੰਜਾਬ ਦੇ ਪਿੰਡਾਂ ਦੇ ਲੋਕਾਂ ਨੂੰ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਸਰਕਾਰਾਂ ਦੇ ਦੌਰਾਨ ਦੌਰਾਨ ਵਾਰਡਬੰਦੀ ਗਲਤ ਤਰੀਕੇ ਨਾਲ ਹੋਈ ਸੀ। ਇੱਕ ਘਰ ਦੀਆਂ ਵੋਟਾਂ ਦੂਜੀ ਵਾਰਡ ਵਿੱਚ, ਦੂਸਰੇ ਘਰ ਦੀਆਂ ਤੀਜੀ ਵਾਰਡ 'ਚ, ਇਸ ਤਰ੍ਹਾਂ ਲੈ ਕੇ ਪੂਰਾ ਸ਼ਸ਼ੋਪੰਜ ਪੈ ਗਿਆ ਸੀ ਪੰਜਾਬ ਦੇ ਪਿੰਡਾਂ ਦੇ ਵਿੱਚ ਜਦੋਂ Panchayati ਚੋਣਾਂ ਹੋਈਆਂ ਸੀ। ਇਸ ਨੂੰ ਲੈ ਕੇ ਪ- ਪੰਜਾਬ ਦੇ ਪੰਚਾਂ ਤੇ ਸਰਪੰਚਾਂ ਨੇ ਪਟੀਸ਼ਨ ਹਾਰ ਦਾਇਰ ਕੀਤੀ ਸੀ ਪੰਜਾਬ ਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ। ਇਸ ਨੂੰ ਲੈ ਕੇ ਹੁਣ ਚੋਣ ਕਮਿਸ਼ਨ ਨੇ ਫਿਰ ਦੁਬਾਰਾ ਪੰਜਾਬ ਸਰਕਾਰ ਤੇ ਸ਼ਿਕੰਜਾ ਕਰ ਦਿੱਤਾ ਹੈ। ਉਸ ਨੇ ਵੋਟਰਾਂ ਜਿਹੜੀ ਵੋਟਰਾਂ ਦੀ ਸੂਚੀ ਹੁੰਦੀ ਹੈ, ਲਿਸਟ ਹੁੰਦੀ ਹੈ, ਉਹ ਮੰਗ ਲਈ ਹੈ ਅਤੇ ਉਹ ਵੀ ਲਿਸਟਾਂ ਮੰਗ ਲਈਆਂ ਨੇ ਜਿਹੜੀਆਂ ਵਾਰਡਬੰਦੀ ਤਹਿਤ ਦੇ ਅੰਡਰ ਆਉਂਦੀਆਂ ਨੇ। ਇਸ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਫਿਰ ਇੱਕ ਦੁਬਾਰਾ ਐਕਟਿਵ ਹੋਵੇਗੀ। ਇਹ ਤਾਂ ਗੱਲ ਉਹ ਹੋ ਗਈ ਬੂਹੇ ਆਈ ਜੰਨ ਤੇ ਵਿੰਨੋ ਕੁੜੀ ਦੇ ਕੰਨ। ਜਿਹੜੀਆਂ ਵੋਟਾਂ ਨੇ ਪੰਚਾਇਤੀ ਦੀਆਂ, Panchayati ਚੋਣਾਂ ਦੀਆਂ, ਉਹ ਬਿਲਕੁਲ ਸਿਰ ਤੇ ਆ ਗਈਆਂ ਨੇ, ਯਾਨੀ ਕਿ ਪੰਦਰਾਂ ਅਗਸਤ ਤੋਂ ਲੈ ਕੇ ਵੀਹ ਅਗਸਤ ਦੇ ਵਿੱਚ ਅਕਾ ਜਿਹੜਾ ਚੋਣਾਂ ਦਾ ਐਲਾਨ ਕਰੇਗੀ ਪੰਜਾਬ ਸਰਕਾਰ ਅਤੇ ਪੰਚਾਇਤੀ ਚੋਣ ਕਮਿਸ਼ਨ। ਉਸ ਤੋਂ ਬਾਅਦ ਸਤੰਬਰ ਦੇ ਪਹਿਲੇ ਹਫ਼ਤੇ ਜਾਂ ਦੂਜੇ ਹਫ਼ਤੇ Panchayati ਚੋਣਾਂ ਮੁਕੰਮਲ ਹੋ ਜਾਣਗੀਆਂ। ਹਾਲੇ ਵਾਰਡਬੰਦੀ ਨੂੰ ਲੈ ਕੇ ਜਿਹੜੀਆਂ ਲਿਸਟਾਂ ਤਿਆਰ ਹੁੰਦੀਆਂ ਨੇ ਵੋਟਰਾਂ ਦੀਆਂ, ਉਸ ਨੂੰ ਲੈ ਕੇ ਪੂਰੀ ਪੰਜਾਬ ਸਰਕਾਰ ਭੰਬਲ ਭੂਸੇ ਵਿੱਚ ਪਈ ਹੋਈ ਹੈ। ਦੂਸਰੇ ਪਾਸੇ ਸੁਖਪਾਲ ਸਿੰਘ ਖਹਿਰਾ ਨੇ ਵੀ ਪਿਛਲੇ ਦਿਨਾਂ ਵਿੱਚ ਕਿਹਾ ਸੀ ਕਿ ਵਾਰਡਬੰਦੀ ਨੂੰ ਪ੍ਰੋਪਰ ਤਰੀਕੇ ਦੇ ਨਾਲ ਨੇਪਰੇ ਨਹੀਂ ਚਾੜਿਆ ਗਿਆ। ਇਹ ਸਰਕਾਰ ਦੀ ਲਾਪਰਵਾਹੀ ਕਹੀਏ, ਇਹ ਸਰਕਾਰ ਦਾ ਨਿਕੰਮਾਪਣ ਕਹੀਏ, ਇਸ ਨੂੰ ਲੈ ਕੇ ਹੁਣ ਫਿਰ ਦੁਬਾਰਾ ਬੜਾ ਵੱਡਾ ਖੁਲਾਸਾ ਹੋ ਗਿਆ ਹੈ ਪੰਜਾਬ ਪੰਚਾਇਤ ਕਮਿਸ਼ਨ ਦੇ ਦੁਆਰਾ। ਉਸਨੇ ਕਹਿ ਦਿੱਤਾ ਹੈ ਕਿ ਜਲਦੀ ਤੋਂ ਜਲਦੀ ਮੈਨੂੰ ਲਿਸਟਾਂ ਜਮ੍ਹਾਂ ਕਰਾਈਆਂ ਜਾਣ, ਅਪਡੇਟ ਦਿੱਤੀ ਜਾਵੇ, ਵਾਰਡਬੰਦੀ ਹੋਵੇ, ਜਿਹੜੇ ਸੂਚਿਤ, ਅਨੁਸੂਚਿਤ, ਐਸਸੀ, ਬੀਸੀ, ਓਬੀਸੀ ਲੇਡੀਜ਼ ਜਿਹੜੇ ਅਧਿਕਾਰਤ ਲੱਗਦੇ ਨੇ, ਉਹਨਾਂ ਵਾਸਤੇ ਵੀ ਸਾਰੇ ਖਰੜੇ ਤਿਆਰ ਕਰਕੇ ਮੈਨੂੰ ਇੱਕ ਦੋ ਦਿਨਾਂ ਦੇ ਵਿੱਚ ਸਬਮਿਟ ਕਰਾਏ ਜਾਣ। Panchayati ਚੋਣਾਂ ਨੂੰ ਲੈ ਕੇ ਆ ਗਈ ਵੱਡੀ ਅਪਡੇਟ, ਕਿਉਂਕਿ ਹੁਣ ਹਰ ਹਾਲਤ ਵਿੱਚ Panchayati ਚੋਣਾਂ ਸਤੰਬਰ ਦੇ ਪਹਿਲੇ ਜਾਂ ਦੂਜੇ ਹਫ਼ਤੇ ਹੋਣਗੀਆਂ। ਧੰਨਵਾਦ।